ਇਸ ਤੋਂ ਬਾਅਦ ਭੋਲੂ ਸਿੰਘ ਸਰਪੰਚ ਆ ਗਏ ਜੋੜੇ ਕੇ ਪਰਿਵਾਰ ਵਿੱਚੋਂ।
ਜੋੜੇ ਕੇ ਪਰਿਵਾਰ ਵਿੱਚੋਂ ਇਹਨਾਂ ਦਾ ਨਾਮ ਵੀ ਕਾਫੀ ਚੱਲਿਆ ਭਾਈ।
ਹਾਂਜੀ, ਇਹਨਾਂ ਨੇ ਜੋੜੇ ਕੇ ਪਰਿਵਾਰ ਦਾ ਉਹ ਜਿੱਥੇ ਆਪਾਂ ਉੱਥੇ ਨਹੀਂ ਪੱਥਰਿਆ ਹਲਾ ਆਪਣੇ ਪਿੰਡ ਦਾ ਮੋੜੀ ਗੱਡ ਕਹਿ ਲਓ, ਕੁਛ ਕਹਿ ਲਓ, ਇਹਨਾਂ ਦੇ ਘਰਾਂ ਕੋਲ ਟਿਕਿਆ ਜੀ ਹਲਾ।
ਜੋ ਹੂੰ ਹੂੰ
ਇਹਨਾਂ ਨੇ ਭੋਲੂ ਸਾਹਿਬ ਸਰਪੰਚ ਸਾਹਿਬ ਨੇ ਜੀ ਇਹਨਾਂ ਨੇ ਮੇਲਾ ਫ੍ਰੀ ਕਰਤਾ ਜੀ ਆਪਾਂ ਬਣਨ ਸਾਰ।
ਉਹ ਸਰਪੰਚ ਜੀ। ਅੱਛਾ, ਮੇਲਾ ਕੋਈ ਕਿਸੇ ਤੋਂ ਕੋਈ ਪਰਚੀ ਪੁਰਚੀ ਨਹੀਂ ਕੱਢੀ।
ਹਾਂਜੀ, ਇਹਨਾਂ ਨੇ ਬਸ ਉਦੋਂ ਅਸੀਂ ਵੀ ਨਿੱਕੇ ਨਿੱਕੇ ਹੁੰਦੇ, ਸਾਨੂੰ ਵੀ ਸਾਨੂੰ ਹੈ ਕਿਤੇ ਖੇਡਾਂ ਖੂਡਾਂ ਫ੍ਰੀ ਹੋ ਗਿਆ।
ਹੂੰ
ਇੱਕ ਇਹਨਾਂ ਨੇ ਪਿੰਡ ਦੇ ਲਵੇ ਖੇਲਾਂ ਬਣਵਾਈਆਂ ਬਹੁਤ ਵੱਡੇ ਵੱਡੇ, ਉਦੋਂ ਪਾਣੀ ਦੀ ਖੇਲਾਂ ਯਾਦ ਨੇ।
ਕਿਆ ਬਾਤ ਹੈ ਜੀ, ਮੇਰੇ ਉਹ ਖੇਲਾਂ ਯਾਦ ਹੈ, ਖੇਲਾਂ ਯਾਦ ਨੇ ਜੀ ਮੇਰੇ, ਉਹ ਅਵਾਰਾ ਜਿਹੜੇ ਪਸ਼ੂ ਫਿਰਦੇ ਹੁੰਦੇ ਹੈ, ਬਹੁਤ ਵੱਡੇ ਪੁੰਨ ਦੀ ਗੱਲ ਸੀ ਜੀ।
ਹਾਂਜੀ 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 ਜਦੋਂ ਰੇੜੀਆਂ ਲੈ ਕੇ ਜਾਂਦੇ ਲੋਕ ਜੀ, ਜਾਂਦੇ ਬਲਦ ਹੁੰਦੇ ਨਾਲ ਬੋਤੀਆਂ ਵਗੈਰਾ ਉਦੋਂ ਹਨਾ।
ਹੂੰ ਬਲਦ ਹੁੰਦੇ, ਬਿਲਕੁਲ ਜੀ ਬਿਲਕੁਲ।
ਇੱਕ ਇਹਨਾਂ ਛੱਪੜਾਂ ਦੇ ਆਲੇ ਦੁਆਲੇ ਕੰਧਾਂ ਇਹਨਾਂ ਨੇ ਕਢਵਾਈਆਂ ਸੀ ਉਦੋਂ ਜੀ, ਜਿਵੇਂ ਆਪਣੇ ਸਰਪੰਚ ਛੱਪੜਾਂ ਚਾਰ ਦੀਵਾਰੀ ਕਹਿ ਦਈਏ ਕੁਛ, ਹਾਂ ਇਹਨਾਂ ਨੇ ਕਢਵਾਈਆਂ।
ਅੱਛਾ ਅੱਛਾ ਅੱਛਾ, ਠੀਕ ਹੈ। ਹੂੰ ਚਾਰ ਦੀਵਾਰੀ ਜਿਹੜੀ ਉਹਦੇ ਵਿੱਚ ਆਪਾਂ, ਹਾਂ ਓਕੇ।
ਇੱਕ ਇਹਨਾਂ ਨੇ ਪੁਲੀਆਂ ਬਣਵਾਈਆਂ ਜੀ, ਨਹਿਰੀ ਨਹਿਰੀ ਖਾਲਾਂ ਦੇ ਪੁਲੀਆਂ ਹੁੰਦੇ ਨੇ, ਜਿਵੇਂ ਆਪਾਂ ਦੂਜੇ ਦੂਜੇ ਪਾਸੇ ਪਾਣੀ ਜਾਂਦੇ ਹਾਂ।
ਅੱਛਾ, ਮੇਰੀ ਠੀਕ ਆ, ਕ੍ਰੋਸਿੰਗ ਬਣਵਾਈਆਂ, ਓਕੇ।
ਹਾਂਜੀ, ਉਹ ਇਹਨਾਂ ਨੇ ਸ਼ੁਰੂਆਤ ਵੱਧ ਇਹਨਾਂ ਨੇ ਕੀਤੀ ਹਲ ਭੋਲੂ ਜੋੜੇ ਕੇ ਪਰਿਵਾਰ ਨੇ।
ਹੂੰ
ਵੀ ਉਹ ਜਦੋਂ ਫਿਰ ਬਾਰਡਰ ਬਕਸਾ ਇਹ ਭੋਲੂ ਸਰਪੰਚ ਸਾਹਿਬ ਨੇ ਤਿਆਰ ਕਰਵਾਇਆ ਜੀ,
ਪਾਸ ਜਿਵੇਂ ਪਹਿਲਾਂ ਹੋ ਗਿਆ, ਤਿਆਰੀ ਇਹਨਾਂ ਨੇ ਪੂਰੀ ਪ੍ਰੋਪਰ ਚਾਰ ਦੀਵਾਰੀ ਕਹਿ ਲਓ ਜਾਂ ਪਾਈਪਲਾਈਨ ਪਵਾਤੀ, ਹੋਰ ਇਸ ਤਰ੍ਹਾਂ ਦੇ ਕੰਮ ਇਹਨਾਂ ਨੇ ਕਰਵਾਏ।
ਪਹਿਲਾਂ ਹੋਵੇ ਚਾਹੇ ਹਾਂ ਫੁਕਲ ਇਹਨਾਂ ਨੇ ਇਹਨਾਂ ਦੇ ਹੱਥ ਬਣ। ਹਾਂਜੀ ਹਾਂਜੀ ਇਹਨਾਂ ਨੇ ਇਹਨਾਂ ਨੇ ਉਦੋਂ ਆਪਣੇ ਆਪਰੇਸ਼ਨ ਹੁੰਦੇ ਹੁੰਦੇ ਜੀ, ਫੜ ਕੇ ਆਪਰੇਸ਼ਨ ਕਰਦੇ ਹੁੰਦੇ ਗਵਰਨਮੈਂਟ ਕੋਈ। ਹਾਂ ਹਾਂਜੀ ਹਾਂਜੀ ਉਹ ਇਹਨਾਂ ਨੇ ਆਪਰੇਸ਼ਨਾਂ ਤੋਂ ਜਵਾਬ ਦਿੱਤਾ ਗਵਰਨਮੈਂਟ ਨੂੰ, ਸਾਡੇ ਬਾਰਡਰ ਬਾਕਸ ਸਾਡੇ ਬਾਰਡਰ ਇਹਨਾਂ ਨੇ ਤਿੰਨ ਪਿੰਡ ਦੋ ਪਿੰਡਾਂ ਨੂੰ ਪਾਣੀ ਦਿੱਤਾ ਜੀ, ਇੱਕ ਤਾਂ ਇਸੇ ਬਾਰਡਰ ਬਾਕਸ ਦਾ ਆਪਣੇ ਬਾਦਰੇ ਨੂੰ ਪਾਣੀ ਦਿੱਤਾ ਪਾਈਪ ਪਵਾ ਦੇ, ਇੱਕ ਭੈਣੀ ਦੱਸਾਂ ਨੂੰ, ਦੋ ਪਿੰਡਾਂ ਤਿੰਨ ਪਿੰਡਾਂ ਨੂੰ ਪਾਣੀ ਦਿੱਤਾ, ਕਾਲੇ ਕਹਿ ਨੂੰ, ਬਾਦਰਾ, ਭੈਣੀ।
ਨਸਬੰਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ, ਵੀ ਸਾਡੇ ਪਿੰਡ 'ਚ ਨਾ ਵੜਿਓ ਭਾਈ। ਬਦਰੇ ਨੂੰ, ਹੂੰ ਭੈਣੀ ਨੂੰ, ਠੀਕ ਹੈ। ਹੂੰ ਅੱਛਾ ਅੱਛਾ ਅੱਛਾ
ਇੱਕ ਇਹਨਾਂ ਨੇ ਫਿਰ ਬਾਜੀ ਪਵਾਈ ਜੀ, ਜੈਲਾ ਬਾਜੀਗਰ ਆਪਣੇ ਪਿੰਡ ਦਾ ਹੀ ਸੀ ਕਾਲੇ ਕਹਿੰਦਾ ਜੀ।
ਅੱਛਾ ਜੀ।
ਹਾਂਜੀ, ਬਾਜੀ ਬਹੁਤ ਵਧੀਆ ਪਈ, ਫਿਰ ਉਹਨਾਂ ਨੂੰ ਕੈਂਠਾ ਪਾਇਆ ਜੀ ਇਹਨਾਂ ਨੇ, ਹਾਂਜੀ ਸੋਨੇ ਦਾ ਕੈਂਠਾ ਪਾਇਆ।
ਹੂੰ
ਹਾਂਜੀ, ਉਹ ਉਸ ਵੇਲੇ।
ਸੋਨੇ ਦਾ ਕੰਠਾ ਜੀ। ਅੱਛਾ, ਲੈ ਸੋਨੇ ਦਾ ਕੰਠਾ ਪਾ ਦੇਣਾ, ਕੋਈ ਅੱਜ ਕੱਲ ਤਾਂ ਦਸ ਰੁਪਏ ਨਹੀਂ ਦਿੰਦਾ ਜੀ ਕਿਸੇ ਨੂੰ ਕੋਈ, ਹਨਾ।
ਹਾਂਜੀ, ਅੱਜ ਕੱਲ੍ਹ ਤਾਂ ਬਹੁਤ।
ਹੂੰ ਬਹੁਤ ਵੱਡੀ ਗੱਲ।